ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੋ ਜ਼ਰੂਰੀ ਜਾਣਕਾਰੀਆਂ ਛੋਟੀਆਂ-ਛੋਟੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਖਾਸ ਕਰਕੇ ਸਾਬਕਾ ਫੌਜੀ ਵੀਰ ਅਤੇ ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਜਿਹੜੇ ਡਿਪੈਂਡੈਂਟ ਨੇ ਉਹਨਾਂ ਦੇ, ਉਹ ਜ਼ਰੂਰ ਇਸ ਵੀਡੀਓ ਨੂੰ ਸੁਣਿਓ। ਉਹਨਾਂ ਦੇ ਲਈ ਬੇਹੱਦ ਜ਼ਰੂਰੀ ਜਿਹੜੀਆਂ ਜਾਣਕਾਰੀਆਂ ਨੇ। ਇਹ ਜਾਣਕਾਰੀ ਹੈ ECHS ਪੋਲੀਕਲੀਨਿਕ ਦੇ ਸੰਬੰਧ ਵਿੱਚ। ਜਿਹੜੇ ਵੀ ਫੌਜੀ ਵੀਰ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰ, ਮਾਤਾ ਪਿਤਾ ਜਾਂ ਬੱਚੇ ਉੱਥੇ ਇਲਾਜ ਕਰਾਉਂਦੇ ਨੇ ਜਾਂ ਦਵਾਈ ਲੈਣ ਜਾਂਦੇ ਨੇ, ਸੋ ਉਹ ਬਹੁਤ ਜ਼ਰੂਰੀ ਸੁਣਿਓ। ਕਈ ਵਾਰ ਜਦੋਂ ਉੱਥੇ ਆਪਾਂ ਜਾਂਦੇ ਹਾਂ ਤੇ ਉੱਥੇ ਡਾਕਟਰ ਜਿਹੜੀ ਸਾਨੂੰ ਦਵਾਈ ਲਿਖ ਕੇ ਦਿੰਦਾ ਹੈ, ਉਹ ਪੋਲੀਕਲੀਨਿਕ ਤੋਂ ਜਾਂ ਮਿਲਟਰੀ ਹਸਪੀਟਲ ਦੇ ਸਟੋਰ ਤੋਂ ਨਹੀਂ ਮਿਲਦੀ, ਫਿਰ ਉਹ ਬਾਹਰੋਂ ਲੈਣੀ ਪੈਂਦੀ ਹੈ। ਕਈ ਵਾਰ ਦਵਾਈਆਂ ਸਸਤੀਆਂ ਹੁੰਦੀਆਂ ਨੇ, ਪਰ ਬਹੁਤ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਬਾਹਰ ਦੇ ਜਿਹੜਾ ਇੰਪੈਨਲ ਹਸਪੀਟਲ ਦੇ ਵਿੱਚ ਵੀ ਜਿਹੜਾ ਇਲਾਜ ਚੱਲਦਾ, ਉੱਥੇ ਵੀ ਡਾਕਟਰ ਦਵਾਈਆਂ ਲਿਖ ਕੇ ਦਿੰਦਾ ਹੈ, ਉਹ ਵੀ ਪੋਲੀਕਲੀਨਿਕ ਤੋਂ ਨਹੀਂ ਮਿਲਦੀਆਂ, ਉਹ ਬਾਹਰੋਂ ਲੈਣੀਆਂ ਪੈਂਦੀਆਂ ਨੇ। ਦਵਾਈਆਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ। ਸਾਨੂੰ ਲੱਗਦਾ ਫਿਰ ਇਹ 'ਚ ਫ੍ਰੀ ਇਲਾਜ ਤਾਂ ਹੋਇਆ ਨਾ, ਇਹ ਤਾਂ ਖਰਚਾ ਬਹੁਤ ਜ਼ਿਆਦਾ ਹੋ ਗਿਆ। ਸੋ ਵੀਰੋ, ਉਹਦੇ ਵਾਸਤੇ ਤੁਹਾਨੂੰ ਕੁਝ ਡਾਕੂਮੈਂਟ ਜਮ੍ਹਾਂ ਕਰਾਉਣੇ ਪੈਂਦੇ ਨੇ ECHS ਪੋਲੀਕਲੀਨਿਕ ਦੇ ਵਿੱਚ, ਤੇ ਜੋ ਵੀ ਤੁਸੀਂ ਬਾਹਰੋਂ ਦਵਾਈ ਖਰੀਦੀ ਹੁੰਦੀ ਹੈ, ਪਰਚੇਜ਼ ਕੀਤੀ ਹੁੰਦੀ ਹੈ, ਉਹਦਾ ਸਾਰਾ ਪੈਸਾ ਜਿਹੜਾ ਤੁਹਾਨੂੰ ਉਹ ਮਿਲ ਜਾਂਦਾ ਹੈ। ਟਾਈਮ ਲੱਗਦਾ ਕਈ ਵਾਰ ਪੂਰੀ ਕਾਰਵਾਈ ਹੋਣ ਤੇ, ਪਰ ਜਿਹੜਾ ਸਾਰਾ ਪੈਸਾ ਉਹ ਤੁਹਾਨੂੰ ਮਿਲ ਜਾਂਦਾ। ਉਹਦੇ ਵਾਸਤੇ ਕੀ ਕਾਰਵਾਈ ਕਰਨੀ ਪੈਂਦੀ ਹੈ, ਕੀ ਡਾਕੂਮੈਂਟ ਦੇਣੇ ਪੈਂਦੇ ਨੇ, ਇੱਕ ਹੋਰ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਬਾਅਦ ਵਿੱਚ ਸਾਂਝੀ ਮੈਂ ਕਰਦਾ। ਪਹਿਲਾਂ ਤੁਸੀਂ ਇਹ ਸੁਣ ਲਓ ਕਿ ਜਦੋਂ ਬਾਹਰੋਂ ਦਵਾਈ ਆਪਾਂ ਲੈਂਦੇ ਆ ਸਿਵਲ ਦੇ ਵਿੱਚੋਂ, ਉਹਦੇ ਤੋਂ ਬਾਅਦ ECHS ਦੇ ਵਿੱਚ ਕੀ ਕੀ ਡਾਕੂਮੈਂਟ ਦੇਣੇ ਪੈਂਦੇ ਨੇ। ਸਭ ਤੋਂ ਪਹਿਲਾਂ ਮਰੀਜ਼ ਦੀ ECHS ਕਾਰਡ ਹੈ ਜਿਹੜਾ, ਚਾਹੇ ਕੋਈ ਸਾਬਕਾ ਸੈਨਿਕ ਹੈ ਜਾਂ ਉਹਦੇ ਪਰਿਵਾਰ ਦਾ ਕੋਈ ਮੈਂਬਰ ਹੈ, ਘਰ ਵਾਲੀ ਜਾਂ ਬੱਚੇ ਨੇ, ਉਹਦੇ ECHS ਕਾਰਡ ਦੀ ਫੋਟੋਕਾਪੀ ਕਲੀਅਰ, ਔਰ ਨਾਲ ਹੀ ਮਰੀਜ਼ ਦੇ ਆਧਾਰ ਕਾਰਡ ਦੀ ਫੋਟੋਕਾਪੀ, ਇੰਪੈਨਲ ਹਸਪੀਟਲ ਦੇ ਡਾਕਟਰ ਦੀ ਪਰਚੀ ਜਿਹਦੇ ਉੱਪਰ ਦਵਾਈ ਲਿਖੀ ਹੋਈ ਹੈ ਉਹ, ਔਰ ਨਾਲ ਹੀ ਜਿੱਥੋਂ ਤੁਸੀਂ ਦਵਾਈ ਖਰੀਦੀ ਹੈ ਉਹ ਮੈਡੀਕਲ ਸ਼ਾਪ ਦਾ ਜਿਹੜਾ ਬਿੱਲ ਹੈ, ਉਹਦੇ ਉੱਪਰ ਦੁਕਾਨਦਾਰ ਦਾ GST number ਲਿਖਿਆ ਹੋਣਾ ਚਾਹੀਦਾ ਹੈ, ਔਰ ਪੋਲੀਕਲੀਨਿਕ ਦੀ ਨਾਨ ਅਵੇਲੇਬਲ ਦਾ ਸਰਟੀਫਿਕੇਟ ਜਿਹੜਾ ਤੁਹਾਨੂੰ ECHS ਪੋਲੀਕਲੀਨਿਕ ਤੋਂ ਮਿਲ ਜਾਂਦਾ ਹੈ। ਜਦੋਂ ਉੱਥੋਂ ਆਪਾਂ ਨੂੰ ਦਵਾਈ ਨਹੀਂ ਮਿਲਦੀ ਹੈ, ਉਹ NA ਲਿਖ ਦਿੰਦੇ ਆ ਉਹਦੇ ਉੱਪਰ, ਨਾਨ ਅਵੇਲੇਬਲ, ਵੀ ਇੱਥੇ ਦਵਾਈ ਹੈ ਨਹੀਂ, ਉਹ ਨਾਲ ਉਹਦੀ ਸਲਿੱਪ ਚਾਹੀਦੀ ਹੈ, ਔਰ ਤੁਹਾਡਾ ਕੈਂਸਲ ਚੈੱਕ ਜਾਂ ਪਾਸਬੁੱਕ ਦੀ ਕਲੀਅਰ ਫੋਟੋਕਾਪੀ ਪਹਿਲੇ ਪੇਜ ਦੀ। ਸੋ ਇਹ ਸਾਰੇ ਡਾਕੂਮੈਂਟ ਤੁਸੀਂ ਲਾਓਗੇ ਤਾਂ ਸਾਰਾ ਪੈਸਾ ਜਿਹੜਾ ਤੁਹਾਡਾ ਤੁਸੀਂ ਖਰਚ ਕੀਤਾ ਹੈ, ਤੁਹਾਡੇ ਖਾਤੇ ਵਿੱਚ ਉਹ ਆ ਜਾਂਦਾ ਹੈ। ਇਹ ਡਾਕੂਮੈਂਟ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ। ਦੂਸਰੀ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਬਹੁਤ ਸਾਰੇ ਵੀਰ ਭੈਣ, ਸਾਬਕਾ ਸੈਨਿਕ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰ ਉਹ ਵਿਦੇਸ਼ ਜਾਂਦੇ ਨੇ, ਉਹ ਟੂਰਿਸਟ ਵੀਜ਼ੇ ਤੇ ਜਾਂਦੇ ਨੇ, ਵਰਕ ਵੀਜ਼ੇ ਤੇ ਜਾਂਦੇ ਨੇ, ਆਪਣੇ ਬੱਚਿਆਂ ਨੂੰ ਮਿਲਣ ਵਾਸਤੇ ਜਾਂਦੇ ਨੇ, ਜਾਂ ਜਿਵੇਂ ਵੀ ਤੁਹਾਨੂੰ ਵਿਦੇਸ਼ ਜਾਣ ਦਾ ਕਦੇ ਵੀ ਮੌਕਾ ਮਿਲਦਾ ਹੈ, ਸੋ ਉਹਦੇ ਦੌਰਾਨ ਤੁਹਾਡਾ ਇਲਾਜ ਚੱਲ ਰਿਹਾ ਹੁੰਦਾ ਹੈ ECHS ਤੋਂ ਜਾਂ ECHS ਪੋਲੀਕਲੀਨਿਕ ਦੇ ਇੰਪੈਨਲਡ ਹਸਪੀਟਲ ਤੋਂ। ਸੋ ਤੁਸੀਂ ਅਗਰ 2, 4, 6 ਮਹੀਨੇ ਵਾਸਤੇ ਜਾਂਦੇ ਹੋ ਤਾਂ ਤੁਹਾਡੀ ਰੈਗੂਲਰ ਦਵਾਈ ਚੱਲਦੀ ਹੈ, ਤੁਹਾਨੂੰ ਦਵਾਈ ਨਾਲ ਲੈ ਕੇ ਜਾਣੀ ਪੈਂਦੀ ਹੈ। ਸੋ ਉਹ ਤੁਸੀਂ ਜਦੋਂ ਵੀ ਵਿਦੇਸ਼ ਜਾਣਾ ਔਰ ਤੁਸੀਂ ECHS ਦੇ ਥਰੂ ਤੁਹਾਡਾ ਇਲਾਜ ਚੱਲ ਰਿਹਾ ਔਰ ਤੁਸੀਂ ਦਵਾਈ ਨਾਲ ਲਿਜਾਣਾ ਚਾਹੁੰਦੇ ਹੋ, ਤਾਂ ਉਹਦੀਆਂ ਕੁਝ ਜ਼ਰੂਰੀ ਸ਼ਰਤਾਂ ਨੇ ਜਿਹੜੀਆਂ ਤੁਸੀਂ ਧਿਆਨ ਨਾਲ ਸੁਣ ਲਓ। ਤੁਸੀਂ ਪੂਰੀ ਦਵਾਈ ਨਾਲ ਲਿਜਾ ਸਕਦੇ ਹੋ, ਪਰ ਇਹ ਡਾਕੂਮੈਂਟ ਤੁਸੀਂ ਜਿਹੜੇ ECHS ਪੋਲੀਕਲੀਨਿਕ ਦੇ ਵਿੱਚ ਜਮ੍ਹਾਂ ਕਰਾਉਣੇ ਹੁੰਦੇ ਨੇ। ਉਹ ਕੀ ਕੀ ਡਾਕੂਮੈਂਟ ਨੇ, ਤੁਸੀਂ ਉਹ ਨੋਟ ਕਰ ਲਓ। ਤੁਹਾਨੂੰ ਜ਼ਰੂਰਤ ਨਹੀਂ ਹੋਏਗੀ, ਤੁਸੀਂ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਕੋਈ ਦੋਸਤ ਮਿੱਤਰ, ਕੋਈ ਸਾਬਕਾ ਸੈਨਿਕ ਦਾ ਵੀਰ, ਕੋਈ ਪਰਿਵਾਰ, ਕੋਈ ਵੀਰ ਨਾਰੀ ਭੈਣ, ਉਹਨਾਂ ਨੂੰ ਜ਼ਰੂਰਤ ਹੋਏਗੀ। ਸੋ ਇਹਦੇ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਹੱਥ ਨਾਲ ਐਪਲੀਕੇਸ਼ਨ ਲਿਖਣੀ ਹੈ, ਹਿੰਦੀ, punjabi, ਇੰਗਲਿਸ਼ ਵਿੱਚ ਲਿਖ ਦਿਓ ਵੀ ਆਹ ਮੇਰਾ ਨਾਮ ਨੰਬਰ ਹੈ, ਆਹ ਮੇਰਾ ਕਾਰਡ ਹੈ, ਮੈਂ ਇਸ ਜਗ੍ਹਾ ਜਾ ਰਿਹਾ ਇੰਨੇ ਚਿਰ ਵਾਸਤੇ ਤੇ ਮੇਰੀ ਇੱਥੋਂ ਦਵਾਈ ਚੱਲਦੀ ਹੈ ਤੇ ਮੈਂ ਉਹ ਦਵਾਈ ਨਾਲ ਲੈ ਕੇ ਜਾਣੀ ਹੈ, ਮੈਨੂੰ ਉਹਦੀ ਪਰਮਿਸ਼ਨ ਦਿੱਤੀ ਜਾਵੇ। ਔਰ ਨਾਲ ਹੀ ਤੁਹਾਡੇ ਪਾਸਪੋਰਟ ਦੀ ਫੋਟੋਕਾਪੀ ਲੱਗੇਗੀ, ਤੁਹਾਡੇ ਵੀਜ਼ੇ ਦੀ ਕਾਪੀ, ਜਿਹੜੇ ਦੇਸ਼ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਕਿੰਨੇ ਚਿਰ ਵਾਸਤੇ ਜਾਣਾ ਚਾਹੁੰਦੇ ਹੋ, ਤੁਹਾਡੀਆਂ ਟਿਕਟਾਂ, ਏਅਰ ਟਿਕਟ ਜਿਹੜੀ ਤੁਸੀਂ ਲਈ ਹੋਈ ਆ ਉਹਦੀ ਕਾਪੀ ਲੱਗੇਗੀ, ਔਰ ਤੁਹਾਡਾ ਇੰਪੈਨਲਡ ਹਸਪੀਟਲ ਜਿਹਨੇ ਤੁਹਾਨੂੰ ਦਵਾਈਆਂ ਲਿਖ ਕੇ ਦਿੱਤੀਆਂ ਨੇ ਉਹਦੀ ਪੂਰੀ ਲਿਸਟ, ਕਿਹੜੀ ਕਿਹੜੀਆਂ ਦਵਾਈਆਂ ਤੁਸੀਂ ਨਾਲ ਲਿਜਾਣਾ ਚਾਹੁੰਦੇ ਹੋ ਜਿਹੜੀਆਂ ਡਾਕਟਰ ਨੇ ਲਿਖ ਕੇ ਦਿੱਤੀਆਂ ਨੇ, ਤੁਹਾਡੇ ਆਧਾਰ ਕਾਰਡ ਦੀ ਫੋਟੋਕਾਪੀ ਨਾਲ ਲੱਗੇਗੀ, ਤੁਹਾਡੇ ਪੈਨ ਕਾਰਡ ਦੀ ਔਰ ਤੁਹਾਡਾ ECHS ਕਾਰਡ ਦੀ ਫੋਟੋਕਾਪੀ, ਸਾਰੀਆਂ ਡਾਕੂਮੈਂਟ ਦੀਆਂ ਕਲੀਅਰ ਫੋਟੋਕਾਪੀਆਂ, ਚਾਹੇ ਤੁਸੀਂ ਕਲਰ ਲਾ ਦਿਓ, ਬਲੈਕ ਐਂਡ ਵਾਈਟ ਲਾ ਦਿਓ, ਉਹ ਅਲੱਗ ਗੱਲ ਹੈ, ਪਰ ਕਲੀਅਰ ਫੋਟੋਕਾਪੀਆਂ ਹੋਣੀਆਂ ਚਾਹੀਦੀਆਂ। ਉਹ ਤੁਹਾਡੀਆਂ ਸਾਰੀਆਂ ਇਹ ਡਾਕੂਮੈਂਟ ਤੁਹਾਡੇ ਲੱਗਣਗੇ ਤਾਂ ਤੁਹਾਨੂੰ ਜਿਹੜੀ ਵਿਦੇਸ਼ ਵਿੱਚ ਜਾਣ ਸਮੇਂ ਨਾਲ ਦਵਾਈਆਂ ਲੈਣ ਦੀ ਜਿਹੜੀ ਪਰਮਿਸ਼ਨ ਉਹ ਮਿਲ ਜਾਏਗੀ। ਤੁਹਾਨੂੰ ਉੱਥੇ ਐਮਬੈਸੀ ਵਾਲੇ ਵੀ, ਏਅਰਪੋਰਟ ਤੇ ਵੀ ਤੁਹਾਡੀ ਜਿਹੜੀ ਚੈਕਿੰਗ ਹੋਏਗੀ ਉਹਦੇ ਵਿੱਚ ਵੀ ਤੁਹਾਨੂੰ ਕੋਈ ਆਬਜੈਕਸ਼ਨ ਨਹੀਂ ਹੋਏਗਾ। ਤੁਹਾਡੇ ਕੋਲ ਅਥਾਰਟੀ ਹੋਏਗੀ ਦਵਾਈ ਨਾਲ ਲਿਜਾਣ ਦੀ ਔਰ ਤੁਸੀਂ ਦਵਾਈ ਲਿਜਾ ਵੀ ਸਕਦੇ ਹੋ, ਤੁਹਾਨੂੰ ਦਵਾਈ ਪੂਰੀ ਮਿਲ ਵੀ ਸਕਦੀ ਆ 6 ਮਹੀਨੇ ਦੀ, 3 ਮਹੀਨੇ, ਜਿੰਨਾ ਚਿਰ ਤੁਸੀਂ ਜਾਣਾ ਚਾਹੁੰਦੇ ਹੋ। ਸੋ ਇਹ ਡਾਕੂਮੈਂਟ ਦੋਨੋਂ ਆਪਣੇ ਸਾਬਕਾ ਫੌਜੀ ਵੀਰਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਜ਼ਰੂਰਤ ਪੈਂਦੀ ਆ। ਇੱਕ ਤਾਂ ਬਾਹਰੋਂ ਦਵਾਈ ਲੈਣ ਦੇ ਜਿਹੜਾ ਬਿੱਲ ਪਾਸ ਕਰਾਉਣੇ ਹੁੰਦੇ ਆ, ਦੂਜਾ ਤੁਸੀਂ ਜਿਹੜੀ ਵਿਦੇਸ਼ ਜਾਣ ਸਮੇਂ ਦਵਾਈ ਨਾਲ ਲਿਜਾਣੀ ਹੁੰਦੀ ਉਹਦੇ ਵਾਸਤੇ। ਫਿਰ ਕਈ ਵਾਰ ECHS ਤੋਂ ਫੋਨ ਕਰਕੇ ਪੁੱਛਣਾ ਪੈਂਦਾ, ਉਹ ਆਪਾਂ ਨੋਟ ਕਰਦੇ ਨਹੀਂ, ਫਿਰ ਵਾਰ-ਵਾਰ ਉਹ ਆਪਾਂ ਨੂੰ ਦੱਸਦੇ ਵੀ ਨਹੀਂ। ਸੋ ਇਹ ਮੇਰੇ ਕੋਲ ਦੋ ਜਾਣਕਾਰੀਆਂ ਆਈਆਂ ਸੀ, ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਸ਼ੇਅਰ ਕਰ ਦਿਆ ਕਰੋ। ਤੁਹਾਡਾ ਪੂਰੀ ਵੀਡੀਓ ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵੇਖ ਰਹੇ ਹੋ ਵੀਡੀਓ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।